ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਭ ਮਸੀਹ ਭੈਣ ਭਰਾਵਾਂ ਨੂੰ ਜੈ ਮਸੀਹ ਕੀ, ਸ਼ਲੋਮ। ਖੁਦਾ ਸਾਰਿਆਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਔਰ ਕਾਫੀ ਦਿਨ ਲੇਟ ਮੈਂ ਫਿਰ ਇੱਕ ਮੈਸੇਜ ਪਾ ਰਿਹਾ ਵਾਂ ਆ, ਇਸ ਕਰਕੇ ਮੈਂ ਮਾਫੀ ਚਾਹੁੰਦਾ ਹਾਂ। ਔਰ ਅਸੀਂ ਲਗਾਤਾਰ ਪ੍ਰਕਾਸ਼ ਦੀ ਪੋਥੀ ਦੇ ਉੱਤੇ ਗੱਲਬਾਤ ਕਰ ਰਹੇ ਸੀ, ਉਹਦੇ ਸੱਤ ਕਲੀਸਿਆਈ ਕਾਲਾਂ ਦੇ ਉੱਤੇ। ਆ ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਨੂੰ, ਪਰਸੋਂ ਨੂੰ ਫੇਰ ਸੱਤ ਕਲੀਸਿਆਈ ਕਾਲ ਦੇ ਉੱਤੇ ਜਿਹੜਾ ਸਾਡਾ ਅਧਿਆਇ ਰਹਿ ਗਿਆ, ਉੱਤੇ ਮੈਂ ਜ਼ਰੂਰ ਇੱਕ ਵੀਡੀਓ ਪਾਵਾਂਗਾ। ਅੱਜ ਅਸੀਂ ਇੱਕ ਪਰਮੇਸ਼ਰ ਦੇ ਰਾਜ ਦੇ ਉੱਤੇ ਗੱਲ ਕਰਨ ਵਾਸਤੇ ਜਾ ਰਹੇ ਹਾਂ। ਪਵਿੱਤਰ ਬਾਈਬਲ ਦੇ ਅੰਦਰ ਦੋ ਵਾਰ ਜ਼ਿਕਰ ਆਉਂਦਾ ਹੈ, ਦੋ ਗੱਲਾਂ ਦਾ ਜ਼ਿਕਰ ਆਉਂਦਾ ਹੈ, ਜਿਹਦਾ ਯਿਸੂ ਮਸੀਹ ਨੇ ਮੱਤੀ ਚਾਰ ਸਤਾਰਾਂ ਵਿੱਚ ਪ੍ਰਚਾਰ ਕੀਤਾ ਕਿ ਤੌਬਾ ਕਰੋ, ਸਵਰਗ ਦਾ ਰਾਜ ਨੇੜੇ ਆਇਆ ਹੈ। ਕਈ ਵਾਰ ਲੋਕ ਕੀ ਕਰਦੇ ਆ, ਸਵਰਗ ਦੇ ਰਾਜ ਨੂੰ ਤੇ ਪਰਮੇਸ਼ਰ ਦੇ ਰਾਜ ਨੂੰ ਦੋਨਾਂ ਨੂੰ ਮਿਕਸ ਕਰ ਲੈਂਦੇ ਆ। ਅੱਜ ਇਸ ਉੱਤੇ ਗੱਲਬਾਤ ਕਰਾਂਗੇ ਕਿ ਸਵਰਗ ਦਾ ਰਾਜ ਜਿਹੜਾ ਹੈ ਉਹ ਪ੍ਰਤੱਖ ਹੋ ਕੇ ਆਏਗਾ, ਸਾਹਮਣੇ ਆਏਗਾ ਲੋਕਾਂ ਦੇ ਅੱਖਾਂ ਦੇ, ਲੋਕ ਉਹਨੂੰ ਵੇਖਣਗੇ, ਜੋ ਲੋਕ ਉਸ ਵਿੱਚ ਸ਼ਾਮਲ ਹੋਣਗੇ ਉਹਦਾ ਆਨੰਦ ਮਾਣਨਗੇ, ਔਰ ਜੋ ਲੋਕ ਨਿਆਂ ਦੇ ਸਿੰਘਾਸਨ ਦੇ ਅੱਗੇ ਖੜੇ ਹੋਣੇ ਆ ਉਹ ਸਵਰਗ ਰਾਜ ਦੇ ਆਖਰੀ ਦਿਨਾਂ ਦੇ ਵਿੱਚ, ਜਦੋਂ ਸਵਰਗ ਰਾਜ ਖਤਮ ਹੋ ਜਾਏਗਾ ਤੇ ਆਖਰੀ ਨਿਆਂ ਹੋਏਗਾ, ਹਜ਼ਾਰ ਸਾਲੇ ਰਾਜ ਤੋਂ ਬਾਅਦ ਉਹ ਨਿਆਂ ਦੇ ਸਿੰਘਾਸਨ ਦੇ ਅੱਗੇ ਖੜੇ ਹੋਣਗੇ। ਸੋ ਇਹ ਹੈ ਸਵਰਗ ਦਾ ਰਾਜ, ਜਿਹਦੇ ਬਾਰੇ ਪ੍ਰਭੂ ਯੀਸ਼ੂ ਮਸੀਹ ਨੇ ਮੱਤੀ ਚਾਰ ਦੀ ਸਤਾਰਾਂ ਵਿੱਚ ਗੱਲ ਕੀਤੀ ਕਿ ਉਸੇ ਵੇਲੇ ਯਿਸੂ ਪ੍ਰਚਾਰ ਕਰਨ ਤੇ ਕਹਿਣ ਲੱਗਾ ਵੀ ਤੋਬਾ ਕਰੋ, ਸਵਰਗ ਦਾ ਰਾਜ ਨੇੜੇ ਆਇਆ ਹੈ। ਔਰ ਇੱਕ ਹੈ ਪਰਮੇਸ਼ਰ ਦਾ ਰਾਜ। ਅਸੀਂ ਅੱਜ ਪਰਮੇਸ਼ਰ ਦੇ ਰਾਜ ਦੇ ਉੱਤੇ ਗੱਲ ਕਰਾਂਗੇ ਕਿ ਪਰਮੇਸ਼ਰ ਦਾ ਰਾਜ ਕੀ ਹੈ ਮੇਰੇ ਭੈਣ ਭਰਾਵੋ। ਸੋ ਪਰਮੇਸ਼ਰ ਦਾ ਰਾਜ ਜਿਹੜਾ ਹੈ ਉਹਦੇ ਬਾਰੇ ਗੱਲ ਕਰਾਂਗੇ ਜ਼ਰੂਰ। ਅਸੀਂ ਛੋਟੇ ਲਫ਼ਜ਼ਾਂ ਵਿੱਚ, ਬੜੀ ਛੋਟੇ ਜਿਹੇ ਹਿੱਸੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮਰਕਸ ਦੀ ਅੰਜੀਲ ਉਹਦਾ ਨੌ ਬਾਬ, ਉਹਦੀ ਪਹਿਲੀ ਆਇਤ ਮੈਂ ਤੁਹਾਡੇ ਸਾਹਮਣੇ ਪੜ੍ਹਦਾ ਹਾਂ, ਪ੍ਰਭੂ ਕਿਰਪਾ ਦੇਵੇ। ਫਿਰ ਉਸ ਨੇ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਾਈ, ਇਹਨਾਂ ਵਿੱਚੋਂ ਜਿਹੜੇ ਇੱਥੇ ਖੜੇ ਹਨ ਕਈ ਹਨ ਕਿ ਜਦ ਤੀਕਰ ਪਰਮੇਸ਼ਰ ਦੇ ਰਾਜ ਨੂੰ ਕੁਦਰਤ ਨਾਲ ਆਇਆ ਹੋਇਆ ਨਾ ਵੇਖਣ, ਕਦੀ ਮੌਤ ਦਾ ਸਵਾਦ ਨਾ ਚੱਖਣਗੇ। ਸੋ ਪ੍ਰਭੂ ਯੀਸ਼ੂ ਮਸੀਹ ਦੇ ਪੜ੍ਹੇ ਗਏ ਕਲਾਮ ਉੱਤੇ ਉਸ ਦੀ ਆਸ਼ੀਸ਼, ਉਹਦੀ ਬਰਕਤ ਹੋਵੇ। ਛੋਟੀ ਜਿਹੀ ਪ੍ਰਾਰਥਨਾ ਕਰਾਂਗੇ ਜ਼ਰੂਰ। ਸਾਡੇ ਆਸਮਾਨੀ ਬਾਪ, ਤੇਰਾ ਬਹੁਤ ਧੰਨਵਾਦ ਹੋ, ਸ਼ੁਕਰ ਹੋ। ਇਹ ਵਚਨ ਦੇ ਪੜ੍ਹੇ ਗਏ ਛੋਟੇ ਜਿਹੇ ਹਿੱਸੇ ਦੇ ਲਈ ਅਸੀਂ ਤੇਰੇ ਅੱਗੇ ਬੇਨਤੀ ਪ੍ਰਾਰਥਨਾ ਕਰਦੇ ਆਪਣੇ ਹਿਰਦੇ ਨੂੰ, ਸਿਰਾਂ ਨੂੰ ਝੁਕਾ ਕੇ ਕਿ ਪ੍ਰਭੂ ਤੂੰ ਇਹਦੇ ਵਿੱਚ ਆਪਣਾ ਆਤਮਾ ਦੇ ਪਿਆਰੇ ਯੀਸ਼ੂ ਮਸੀਹ, ਆਪਣੀ ਬੁੱਧ ਦੇ, ਆਪਣੀ ਸਮਝ ਦੇ ਪਿਆਰੇ ਪ੍ਰਭੂ, ਕਿਉਂਕਿ ਖੁਦਾਵੰਦ ਅਸੀਂ ਨਿਰਬੁੱਧ ਹਾਂ ਪ੍ਰਭੂ, ਕਿਸੇ ਇਨਸਾਨ ਦੇ ਵੱਸ ਵਿੱਚ ਨਹੀਂ ਕਿ ਉਹ ਤੇਰੇ ਵਚਨ ਦਾ ਪ੍ਰਚਾਰ ਕਰੇ ਜਾਂ ਉਹਦੀ ਸਮਝ ਰੱਖੇ।
ਬਸ ਤੂੰ ਆਖਿਆ ਜਿਸ ਘੜੀ ਤੁਸੀਂ ਬੋਲਣਾ ਤੁਹਾਨੂੰ ਬਖਸ਼ਿਆ ਜਾਏਗਾ, ਤੁਸੀਂ ਕੀ ਬੋਲਣਾ, ਬੋਲਣ ਵਾਲੇ ਤੁਸੀਂ ਨਹੀਂ, ਮੇਰੇ ਪਿਤਾ ਦਾ ਆਤਮਾ ਹੋਵੇਗਾ। ਪ੍ਰਭੂ ਅੱਜ ਇਸੇ ਤਰ੍ਹਾਂ ਕਰ ਔਰ ਇਹ ਸਾਰੀਆਂ ਬਰਕਤਾਂ ਆਸ਼ੀਸ਼ਾਂ ਮੰਗਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਹੋ ਕੇ ਮੰਗਦੇ ਹਾਂ, ਆਮੀਨ। ਸੋ ਅਜ਼ੀਜ਼ ਭੈਣ ਭਰਾਵੋ, ਅਸੀਂ ਪੜ੍ਹਿਆ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਆਖਿਆ ਕਿ ਤੁਹਾਡੇ ਵਿੱਚੋਂ ਇੱਥੇ ਬਹੁਤ ਸਾਰੇ ਇਹੋ ਜਿਹੇ ਬੰਦੇ ਖੜ੍ਹੇ ਨੇ। ਉਹ ਇੱਕ ਝੁੰਡ ਦੇ ਵਿੱਚ ਗੱਲ ਕਰ ਰਿਹਾ, ਕਹਿੰਦਾ ਬਹੁਤ ਸਾਰੇ ਇੱਦਾਂ ਦੇ ਖੜ੍ਹੇ ਨੇ ਕਿ ਜਦ ਤੱਕ ਉਹ ਪਰਮੇਸ਼ਰ ਦੇ ਰਾਜ ਨੂੰ ਕੁਦਰਤ ਦੇ ਨਾਲ ਆਇਆ ਹੋਇਆ ਨਾ ਵੇਖ ਲੈਣ, ਉਹ ਮੌਤ ਦਾ ਸਵਾਦ ਨਹੀਂ ਚੱਖਣਗੇ, ਯਾਨੀ ਕਿ ਉਹ ਮਰਨਗੇ ਨਹੀਂ। ਸੋ ਮੇਰੇ ਅਜ਼ੀਜ਼ ਭੈਣ ਭਰਾਵੋ, ਪਰਮੇਸ਼ਰ ਦਾ ਰਾਜ ਹੈ ਕੀ ਹੈ? ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਦੇ ਬਾਰੇ ਗੱਲ ਕੀਤੀ, ਕਿਉਂਕਿ ਇੱਕ ਭੀੜ ਦੇ ਵਿੱਚ ਖੜ੍ਹੇ ਹੋਣੇ ਕਿ ਇੱਥੇ ਬਹੁਤ ਸਾਰੇ ਇਹੋ ਜਿਹੇ ਖੜ੍ਹੇ ਨੇ, ਜਦ ਤੱਕ ਉਹ ਪਰਮੇਸ਼ਰ ਦੇ ਰਾਜ ਨੂੰ ਕੁਦਰਤ ਨਾਲ ਆਇਆ ਹੋਇਆ ਨਾ ਵੇਖ ਲੈਣ, ਉਹ ਕਦੇ ਵੀ ਮੌਤ ਦਾ ਸਵਾਦ ਨਹੀਂ ਚੱਖਣਗੇ। ਹੁਣ ਇਹ ਭੈਣ ਭਰਾਵੋ, ਸਵਰਗ ਦਾ ਰਾਜ ਜਿਹੜਾ ਪਰਮੇਸ਼ਰ ਦਾ ਰਾਜ ਹੈ, ਉਹ ਆਇਆ ਕਦੋਂ? ਪਹਿਲਾ ਸਵਾਲ ਹੈ ਕਿ ਪਰਮੇਸ਼ਰ ਕੌਣ ਹੈ? ਠੀਕ ਹੈ, ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ ਦੀ ਅੰਜੀਲ ਉਹਦੇ ਚਾਰ ਬਾਬ ਅਤੇ ਉਹਦੀ ਚੌਵੀ ਆਇਤ ਵਿੱਚ ਆਖਿਆ ਕਿ ਪਰਮੇਸ਼ਰ ਆਤਮਾ ਹੈ। ਪਰਮੇਸ਼ਰ ਕੌਣ ਹੈ ਜੀ? ਆਤਮਾ ਹੈ। ਮੈਂ ਪੜ੍ਹ ਦਿੰਦਾ ਆਇਤ, ਯੂਹੰਨਾ ਦੀ ਅੰਜੀਲ ਅਤੇ ਉਸ ਦਾ ਚਾਰ ਬਾਬ ਦੀ ਚੌਵੀ ਆਇਤ ਮੈਂ ਤੁਹਾਡੇ ਸਾਹਮਣੇ ਪੜ੍ਹਦਾ ਹਾਂ। ਪਰਮੇਸ਼ਰ ਆਤਮਾ ਹੈ ਅਤੇ ਜੋ ਉਸ ਦੀ ਭਗਤੀ ਕਰਦੇ ਹਨ ਉਹਨਾਂ ਨੂੰ ਚਾਹੀਦਾ ਹੈ ਭਈ ਆਤਮਾ ਤੇ ਸੱਚਾਈ ਨਾਲ ਭਗਤੀ ਕਰਨ। ਯਿਸੂ ਮਸੀਹ ਦੇ ਬੋਲ ਨੇ ਕਿ ਪਰਮੇਸ਼ਰ ਕੌਣ ਹੈ? ਪਰਮੇਸ਼ਰ ਇੱਕ ਆਤਮਾ ਹੈ। ਪਰਮੇਸ਼ਰ ਕੌਣ ਹੈ? ਇੱਕ ਆਤਮਾ ਹੈ। ਪਰਮੇਸ਼ਰ ਆਤਮਾ ਹੈ। ਹੁਣ ਇਹ ਆਤਮਾ ਕੀ ਹੈ? ਕਈ ਵਾਰੀ ਲੋਕ ਸਮਝਦੇ ਵੀ ਪਵਿੱਤਰ ਆਤਮਾ ਵੱਖਰਾ ਹੈ ਤੇ ਆਤਮਾ ਵੱਖਰਾ ਹੈ। ਯਿਸੂ ਮਸੀਹ ਪਵਿੱਤਰ ਆਤਮਾ ਦੀ ਹੀ ਗੱਲ ਕਰ ਰਿਹਾ ਹੈ, ਜਿਸ ਤੋਂ ਮਰੀਅਮ ਵੀ ਗਰਭਵਤੀ ਪਾਈ ਗਈ। ਔਰ ਇਹ ਪਵਿੱਤਰ ਆਤਮਾ ਦੀ ਗੱਲ ਯਿਸੂ ਮਸੀਹ ਕਰ ਰਿਹਾ ਹੈ ਕਿ ਪਰਮੇਸ਼ਰ ਕੌਣ ਹੈ? ਪਰਮੇਸ਼ਰ ਪਵਿੱਤਰ ਆਤਮਾ ਹੈ। ਔਰ ਪਵਿੱਤਰ ਆਤਮਾ ਨੇ ਰਾਜ ਕਿੱਥੇ ਕੀਤਾ? ਜਿਹੜੀ ਗੱਲ ਯਿਸੂ ਮਸੀਹ ਨੇ ਮਰਕਸ ਨੌ ਵਿੱਚ ਆਖੀ ਕਿ ਬਹੁਤ ਸਾਰੇ ਲੋਕ ਇੱਥੇ ਇਹੋ ਜਿਹੇ ਖੜ੍ਹੇ ਨੇ ਜਿਹੜੇ ਜਿੰਨਾ ਚਿਰ ਉਹ ਪਰਮੇਸ਼ਰ ਦੇ ਰਾਜ ਨੂੰ ਨਾ ਵੇਖ ਲੈਣ, ਉਹ ਕਦੇ ਵੀ ਮੌਤ ਦਾ ਸਵਾਦ ਨਹੀਂ ਚੱਖਣਗੇ। ਸੋ ਅਜ਼ੀਜ਼ ਭੈਣ ਭਰਾਵੋ, ਬੜੇ ਛੋਟੇ ਜਿਹੇ ਹਿੱਸੇ ਦੇ ਵਿੱਚ ਮੈਂ ਛੋਟੀ ਜਿਹੀ ਗੱਲਬਾਤ ਰੱਖ ਰਿਹਾ ਹਾਂ, ਇਹ ਕੁਝ ਮਿੰਟਾਂ ਵਿੱਚ ਹੀ ਖਤਮ ਹੋ ਜਾਏਗੀ।
ਤੇ ਅਸੀਂ ਵੇਖਦੇ ਕਿ ਪਰਮੇਸ਼ਰ ਦਾ ਰਾਜ ਕਦੋਂ ਆਇਆ ਚੇਲਿਆਂ ਦੇ ਉੱਤੇ। ਯਿਸੂ ਮਸੀਹ ਨੇ ਗੱਲ ਆਪਣੇ ਚੇਲਿਆਂ ਦੀ ਕੀਤੀ ਕਿ ਬਹੁਤ ਸਾਰੇ ਇੱਥੇ ਇਹੋ ਜਿਹੇ ਖੜੇ ਨੇ ਜਿੰਨਾ ਚਿਰ ਉਹ ਪਰਮੇਸ਼ਰ ਦੇ ਰਾਜ ਨੂੰ ਨਾ ਵੇਖ ਲੈਣ ਆਏ ਹੋਏ ਨੂੰ ਕੁਦਰਤ ਨਾਲ, ਤੇ ਓਨਾ ਚਿਰ ਨਹੀਂ ਮਰਨਗੇ। ਬਹੁਤ ਸਾਰੇ ਲੋਕਾਂ ਨੇ ਕਈ ਵਾਰੀ ਮੈਨੂੰ ਇਹ ਸਵਾਲ ਕੀਤਾ, ਕਹਿੰਦੇ ਜੀ ਉਹ ਗੱਲ ਤਾਂ ਚੇਲਿਆਂ ਦੀ ਕਰ ਰਹੀ ਹੈ, ਉਸ ਸਮੇਂ ਦੇ ਲੋਕਾਂ ਦੀ ਕਰ ਰਿਹਾ ਸੀ, ਤੇ ਪਰਮੇਸ਼ਰ ਦਾ ਰਾਜ ਤਾਂ ਜੇ ਆਇਆ ਨਹੀਂ ਕਹਿੰਦਾ, ਤੇ ਲੋਕ ਤਾਂ ਮਰ ਵੀ ਗਏ ਨੇ। ਕਹਿੰਦੇ ਇਹ ਤਾਂ ਗੱਲ ਬਾਈਬਲ 'ਚ ਝੂਠੀ ਹੋ ਗਈ। ਮੈਂ ਕਿਹਾ ਨਹੀਂ ਸ਼੍ਰੀਮਾਨ ਜੀ, ਪਰਮੇਸ਼ਰ ਨੇ ਰਾਜ ਕੀਤਾ ਲੋਕਾਂ ਦੇ ਉੱਤੇ, ਤੇ ਕਿੱਥੇ ਕੀਤਾ ਉਹ ਆਪਾਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਵ ਦੋ ਅਧਿਆਏ। ਇੱਥੇ ਲਿਖਿਆ, ਜਾਂ ਪੰਤੇਕੁਸਤ ਦਾ ਦਿਨ ਆਇਆ ਤਾਂ ਉਹ ਇੱਕ ਥਾਂ ਤੇ ਇਕੱਠੇ ਸਨ, ਔਰ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ। ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ, ਔਰ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਅਤੇ ਉਹ ਉਹਨਾਂ ਵਿੱਚੋਂ ਹਰੇਕ ਦੇ ਉੱਤੇ ਠਹਿਰਿਆ। ਤਦ ਉਹ ਸਭੇ ਪਵਿੱਤਰ ਆਤਮਾ ਦੇ ਨਾਲ ਭਰ ਗਏ ਅਤੇ ਹੋਰ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਇੱਥੇ ਭੈਣ ਭਰਾਵੋ ਪਵਿੱਤਰ ਆਤਮਾ ਆ ਗਿਆ। ਇੱਕ ਸੌ ਵੀਹ ਲੋਕਾਂ ਦੀ ਕਲੀਸਿਆ ਸੀ, ਇੱਕ ਸੌ ਵੀਹ ਲੋਕ ਬੈਠੇ ਸੀ, ਉਹ ਪ੍ਰਾਰਥਨਾ ਕਰ ਰਹੇ ਸੀ, ਔਰ ਇੱਕ ਸੌ ਵੀਹ ਲੋਕਾਂ ਦੇ ਉੱਪਰ ਮੇਰੇ ਭੈਣ ਭਰਾਵੋ ਅਸੀਂ ਵੇਖਦੇ ਹਾਂ ਕਿ ਪਵਿੱਤਰ ਆਤਮਾ ਜਿਹੜਾ ਹੈ ਉਹ ਉਤਰ ਆਇਆ ਹੈ। ਹੁਣ ਇਹਨਾਂ ਇੱਕ ਸੌ ਵੀਹ ਲੋਕਾਂ ਦੇ ਉੱਤੇ ਪਵਿੱਤਰ ਆਤਮਾ ਨੇ ਕੀ ਕੀਤਾ ਕਿ ਰਾਜ ਕੀਤਾ। ਕਿਉਂਕਿ ਜਦੋਂ ਅਸੀਂ ਇਹਨੂੰ ਸਾਰੇ ਨੂੰ ਪੜ੍ਹ ਰਹੇ ਹਾਂ, ਮੈਂ ਇਹਦੀ ਲਾਸਟ ਲਾਈਨ ਵਿੱਚ ਪੜ੍ਹ ਰਿਹਾ ਦੂਸਰੇ ਚੌਥੇ ਅਧਿਆਇ ਦੇ ਵਿੱਚ, ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਹੋਰ ਬੋਲੀਆਂ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਸੋ ਭੈਣ ਭਰਾਵੋ, ਇਸ ਜਗ੍ਹਾ ਤੇ ਅਸੀਂ ਵੇਖਦੇ ਹਾਂ ਕਿ ਪਵਿੱਤਰ ਆਤਮਾ ਜਿਹੜਾ ਹੈ, ਜੋ ਕਿ ਪਰਮੇਸ਼ਰ ਆਤਮਾ ਹੈ, ਉਹ ਉਤਰ ਆਇਆ ਕਲੀਸਿਆ ਵਿੱਚ ਤੇ ਉਹਨੇ ਆ ਕੇ ਉਸ ਇੱਕ ਸੌ ਵੀਹ ਲੋਕਾਂ ਦੇ ਉੱਤੇ ਕੀ ਕੀਤਾ? ਰਾਜ ਕੀਤਾ। ਆਮੀਨ, ਹਾਲੇਲੂਇਆ। ਇੱਕ ਸੌ ਵੀਹ ਲੋਕਾਂ ਦੇ ਉੱਤੇ ਆ ਕੇ ਪਵਿੱਤਰ ਆਤਮਾ ਨੇ ਕੀ ਕੀਤਾ? ਰਾਜ ਕੀਤਾ। ਯੀਸ਼ੂ ਮਸੀਹ ਨੇ ਕਿਹਾ ਸੀ ਚੇਲਿਆਂ ਨੂੰ, ਅਜੇ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਤੇ ਤੁਸੀਂ ਉਹਨਾਂ ਨੂੰ ਸਹਿਣ ਨਹੀਂ ਕਰ ਸਕਦੇ, ਪਰ ਉਹ ਸਮਾਂ ਆਏਗਾ ਜਦ ਮੈਂ ਤੁਹਾਡੇ ਨਾਲ ਬੁਝਾਰਤਾਂ ਵਿੱਚ, ਦ੍ਰਿਸ਼ਟਾਂਤਾਂ ਵਿੱਚ ਜਾਂ ਭੇਤਾਂ ਵਿੱਚ ਗੱਲਾਂ ਨਹੀਂ ਕਰਾਂਗਾ, ਮੈਂ ਤੁਹਾਨੂੰ ਖੋਲ੍ਹ ਕੇ ਪਿਤਾ ਦੀ ਖਬਰ ਦਿਆਂਗਾ। ਸੋ ਅਜ਼ੀਜ਼ ਭੈਣ ਭਰਾਵੋ, ਰਸੂਲਾਂ ਦੇ ਕਰਤੱਵ ਦੋ ਅਧਿਆਏ ਦੇ ਅੰਦਰ ਪਵਿੱਤਰ ਆਤਮਾ ਆ ਗਿਆ ਤੇ ਪਵਿੱਤਰ ਆਤਮਾ ਹੀ ਪਰਮੇਸ਼ਰ ਹੈ ਤੇ ਪਵਿੱਤਰ ਆਤਮਾ ਹੀ ਪ੍ਰਭੂ ਯਿਸੂ ਮਸੀਹ ਹੈ। ਮੈਂ ਇਹ ਗੱਲਾਂ ਬਾਈਬਲ ਦੇ ਵਿੱਚੋਂ ਸਿੱਧ ਕਰ ਸਕਦਾ, ਮੇਰੇ ਕੋਲ ਹਵਾਲੇ ਨੇ ਬਾਈਬਲ ਦੇ, ਰੈਫਰੈਂਸ ਨੇ ਬਾਈਬਲ ਦੇ ਮੇਰੇ ਕੋਲ। ਮੈਂ ਬਿਨਾਂ ਲਿਖਤ ਤੋਂ ਕੋਈ ਵੀ ਗੱਲ ਅੰਦਾਜ਼ੇ ਨਾਲ ਨਹੀਂ ਬੋਲਦਾ, ਕਿਉਂਕਿ ਸਾਨੂੰ ਇਹ ਜਿਹੜਾ ਵਚਨ ਹੈ ਇਹ ਪਵਿੱਤਰ ਕਲਾਮ ਹੈ। ਜਿਸ ਤਰ੍ਹਾਂ ਅਸੀਂ ਲੋਕਾਂ ਨੂੰ ਸਿਖਾਵਾਂਗੇ, ਲੋਕਾਂ ਨੂੰ ਦੱਸਾਂਗੇ, ਸਾਨੂੰ ਇਹਦਾ ਹਿਸਾਬ ਦੇਣਾ ਪਵੇਗਾ ਕਿ ਤੁਸੀਂ ਬਿਲਕੁਲ ਬਾਈਬਲ ਦੇ ਮੁਤਾਬਕ ਬੋਲਿਆ ਜਾਂ ਰੋਂਗ ਬੋਲਿਆ।
ਸੋ ਅਜ਼ੀਜ਼ ਭੈਣ ਭਰਾਵੋ, ਇੱਥੇ ਪਵਿੱਤਰ ਆਤਮਾ ਉਤਰ ਆਇਆ ਤੇ ਉਹਨੇ ਫਿਰ ਆਮੋ ਸਾਹਮਣੇ ਪਵਿੱਤਰ ਆਤਮਾ ਨੇ ਲੋਕਾਂ ਦੇ ਨਾਲ ਕੀ ਕੀਤੀਆਂ? ਗੱਲਾਂ ਕੀਤੀਆਂ ਔਰ ਪਵਿੱਤਰ ਆਤਮਾ ਉਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਆ ਗਿਆ, ਉਹਨਾਂ ਦੇ ਦਿਲਾਂ ਵਿੱਚ ਆ ਗਿਆ। ਉਹ ਪਵਿੱਤਰ ਆਤਮਾ ਨਾਲ ਭਰ ਗਏ, ਉਹ ਬੋਲਣ ਲੱਗ ਪਏ ਜਿਵੇਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ ਔਰ ਪਵਿੱਤਰ ਆਤਮਾ ਦੇ ਨਾਲ ਭਰਪੂਰ ਹੋ ਕੇ ਉਹਨਾਂ ਲੋਕਾਂ ਨੇ ਯਿਸੂ ਮਸੀਹ ਦੀ ਸੇਵਾ ਕੀਤੀ। ਤੋ ਇਹ ਜਿਹੜੀ ਰਸੂਲਾਂ ਦੇ ਕਰਤੱਬ ਦੀ ਕਲੀਸਿਆ, ਮੇਰੇ ਭੈਣ ਭਰਾਵੋ, ਇਹ ਪਰਮੇਸ਼ਰ ਦਾ ਤਖਤ ਹੈ। ਇਸ ਤਖਤ ਦੇ ਉੱਤੇ ਬੈਠ ਕੇ ਉਹ ਈਦ ਪੰਤੇਕੁਸ ਦੇ ਦਿਨ ਤੋਂ ਲੈ ਕੇ ਅੱਜ ਤੱਕ ਪਰਮੇਸ਼ਰ ਆਪਣੀ ਕਲੀਸਿਆ ਦੇ ਉੱਤੇ ਰਾਜ ਕਰ ਰਿਹਾ ਹੈ। ਜਿਵੇਂ ਪਵਿੱਤਰ ਆਤਮਾ ਕਹਿੰਦਾ ਹੈ, ਉਵੇਂ ਹੀ ਚੇਲਿਆਂ ਨੇ ਕੰਮ ਕੀਤੇ ਨੇ। ਉਹ ਤੁਰੇ ਤੁਰੇ ਜਾਂਦੇ ਕਹਿੰਦੇ ਲੰਗੜੇ ਨੂੰ, ਉੱਠ ਤੇ ਯਿਸੂ ਮਸੀਹ ਦੇ ਨਾਮ ਵਿੱਚ ਖੜਾ ਹੋ ਜਾ। ਸੋ ਉਹ ਖੜਾ ਹੋ ਜਾਂਦਾ। ਅਜ਼ੀਜ਼ ਭੈਣ ਭਰਾਵੋ, ਜਦੋਂ ਖੜਾ ਹੋ ਜਾਂਦਾ ਆ ਤਾਂ ਅਸੀਂ ਵੇਖਦੇ ਹਾਂ ਕਿ ਚੇਲਿਆਂ ਦੇ ਮੂੰਹ ਚੋਂ ਜਿਹੜਾ ਸ਼ਬਦ ਨਿਕਲਦਾ ਸੀ ਤੇ ਲੰਗੜੇ ਪੈਰਾਂ ਤੇ ਖੜੇ ਹੋ ਜਾਂਦੇ ਸੀ। ਚੇਲੇ ਮੁਰਦੇ ਨੂੰ ਕਹਿੰਦੇ ਸੀ ਜੀ ਉੱਠ, ਤੇ ਉਹ ਜਿੰਦਾ ਹੋ ਜਾਂਦਾ ਸੀ। ਪਤਰਸ ਦੇ ਪਰਛਾਵੇਂ ਨਾਲ ਬਿਮਾਰ ਠੀਕ ਹੋ ਜਾਂਦੇ ਸੀ। ਅਸਲ ਵਿੱਚ ਪਤਰਸ ਤੇ ਇੱਕ ਲਹੂ ਤੇ ਮਾਸ ਦਾ ਬਣਿਆ ਮੰਦਰ ਸੀ, ਇੱਕ ਇਨਸਾਨ ਹੀ ਸੀਗਾ, ਪਰ ਉਸ ਦੇ ਅੰਦਰ ਜਿਹੜਾ ਬੈਠਾ ਸੀ ਹਿਰਦੇ ਦੇ, ਉਹ ਪਰਮੇਸ਼ਰ ਦਾ ਰਾਜ ਸੀ, ਉਹ ਪਵਿੱਤਰ ਆਤਮਾ ਸੀ। ਔਰ ਇਹ ਜਿਹੜੀ ਰਸੂਲਾਂ ਦੇ ਕਰਤੱਵ ਦੀ ਕਲੀਸਿਆ ਹੈ, ਇਹ ਪਰਮੇਸ਼ਰ ਦਾ ਤਖਤ ਹੈ, ਇਹ ਪਰਮੇਸ਼ਰ ਦਾ ਸਿੰਘਾਸਨ ਹੈ। ਪਰਮੇਸ਼ਰ ਨੇ ਉਹਦੇ ਉੱਤੇ ਰਾਜ ਕੀਤਾ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਪਰਮੇਸ਼ਰ ਰਾਜ ਕਰ ਰਿਹਾ। ਬਾਈਬਲ 'ਚ ਲਿਖਿਆ, ਪਰਮੇਸ਼ਰ ਦਾ ਰਾਜ ਪ੍ਰਤੱਖ ਹੋ ਕੇ ਨਹੀਂ ਆਉਂਦਾ, ਇਹ ਗੁਪਤ ਵਿੱਚ ਚੱਲ ਰਿਹਾ ਹੈ। ਸੋ ਪਰਮੇਸ਼ਰ ਦਾ ਜਿਹੜਾ ਰਾਜ ਹੈ, ਮੇਰੇ ਭੈਣ ਭਰਾਵੋ, ਉਹ ਆਪਣੀ ਕਲੀਸਿਆ ਦੇ ਉੱਪਰ ਰਾਜ ਕਰ ਰਿਹਾ ਹੈ, ਉਹ ਆਪਣੇ ਲੋਕਾਂ ਦੇ ਉੱਪਰ ਰਾਜ ਕਰ ਰਿਹਾ ਹੈ। ਰਸੂਲਾਂ ਦੇ ਕਰਤੱਵ ਦੀ ਜਿੰਨੀ ਵੀ ਕਲੀਸਿਆ, ਜਿਹੜੀ ਰਸੂਲੀ ਸਿੱਖਿਆ ਆ, ਅੱਜ ਬਹੁਤ ਸਾਰੇ ਪੈਂਤੀਕੋਸਟਲ ਭਰਾ ਰਸੂਲਾਂ ਦੀ ਸਿੱਖਿਆ ਤੋਂ ਬਾਹਰ ਚੱਲ ਰਹੇ ਨੇ। ਉਹ ਕਹਿੰਦੇ ਅਸੀਂ ਪਤਰਸ ਦੀਆਂ ਗੱਲਾਂ ਨਹੀਂ ਮੰਨਦੇ, ਅਸੀਂ ਪੌਲੁਸ ਦਾ ਬਪਤਿਸਮਾ ਨਹੀਂ ਮੰਨਦੇ, ਅਸੀਂ ਪਤਰਸ ਦਾ ਨਹੀਂ ਮੰਨਦੇ। ਜੀ ਭੈਣ ਭਰਾਵੋ, ਬਪਤਿਸਮਾ ਇੱਕ ਮੁੱਖ ਕਾਰਨ ਆ ਮੇਰੇ ਤੇ ਤੁਹਾਡੇ ਪਾਪਾਂ ਦੀ ਮਾਫੀ ਦਾ। ਪਵਿੱਤਰ ਆਤਮਾ ਨੇ ਪਤਰਸ ਦੇ ਵਿੱਚੋਂ ਦੀ ਹੋ ਕੇ ਕਿਹਾ, ਪਾਪਾਂ ਦੀ ਮਾਫੀ ਦੇ ਲਈ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਲਵੋ, ਤਾਂ ਹੀ ਤੁਹਾਡੇ ਪਾਪ ਮਾਫ ਹੋਣਗੇ, ਤਾਂ ਹੀ ਤੁਹਾਨੂੰ ਪਵਿੱਤਰ ਆਤਮਾ ਦਾ ਦਾਨ ਮਿਲੇਗਾ। ਸੋ ਮੇਰੇ ਭੈਣ ਭਰਾਵੋ, ਇਹ ਉਹ ਤਖਤ ਹੈ, ਰਸੂਲਾਂ ਦੇ ਕਰਤੱਵ ਦੀ ਕਲੀਸਿਆ ਪਰਮੇਸ਼ਰ ਦਾ ਤਖਤ ਹੈ, ਪਰਮੇਸ਼ਰ ਦਾ ਸਿੰਘਾਸਨ ਹੈ ਔਰ ਉਸ ਨੇ ਸਿੰਘਾਸਨ ਦੇ ਉੱਤੇ ਬੈਠ ਕੇ ਰਾਜ ਕੀਤਾ ਔਰ ਆਪਣੀ ਇੱਛਾ ਨੂੰ, ਆਪਣੀ ਮਰਜ਼ੀ ਨੂੰ ਉਹਨਾਂ ਉੱਤੇ ਜ਼ਾਹਰ ਕੀਤਾ ਔਰ ਉਹ ਲੋਕ ਪੁੱਠੇ ਸਲੀਬਾਂ ਉੱਤੇ ਚੜ੍ਹ ਗਏ, ਕੁਰਬਾਨੀਆਂ ਦੇ ਦਿੱਤੀਆਂ, ਉਹ ਕਤਲ ਹੋ ਗਏ, ਕੁਰਬਾਨ ਹੋ ਗਏ, ਪਰ ਉਹਨਾਂ ਨੇ ਯਿਸੂ ਮਸੀਹ ਦੇ ਨਾਮ ਦਾ ਇਨਕਾਰ ਕਦੇ ਵੀ ਨਹੀਂ ਕੀਤਾ। ਮੇਰੇ ਭੈਣ ਭਰਾਵੋ, ਇਹੀ ਹੈ ਰਸੂਲਾਂ ਦੇ ਕਰਤੱਵ ਦੀ ਕਲੀਸਿਆ ਦੇ ਉੱਤੇ ਪਰਮੇਸ਼ਰ ਦਾ ਰਾਜ।
ਹੁਣ ਰਹਿ ਗਈ ਗੱਲ ਸਵਰਗ ਦੇ ਰਾਜ ਦੀ। ਸੋ ਸਵਰਗ ਦਾ ਜਿਹੜਾ ਰਾਜ ਹੈ ਮੇਰੇ ਭੈਣ ਭਰਾਵੋ, ਉਹ ਅਸੀਂ ਮੱਤੀ ਦੀ ਇੰਜੀਲ ਵਿੱਚ ਪੜ੍ਹਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਮਨੁੱਖ ਦਾ ਪੁੱਤਰ ਆਪਣੇ ਤੇਜ ਦੇ ਸਿੰਘਾਸਨ ਤੇ ਬੈਠੇਗਾ, ਜਦ ਲੋਕ ਉਹਦੇ ਸਾਹਮਣੇ ਇਕੱਠੇ ਹੋਣਗੇ, ਤਾਂ ਕਹਿੰਦਾ ਉਹ ਭੇਡਾਂ ਤੇ ਬੱਕਰੀਆਂ ਨੂੰ ਅਲੱਗ-ਅਲੱਗ ਕਰੇਗਾ। ਤੇ ਉਹ ਆਖਰੀ ਨਿਆਂ ਦੀ ਗੱਲ ਹੋ ਰਹੀ ਹੈ, ਪਰ ਉਸ ਤੋਂ ਪਹਿਲਾਂ ਹਜ਼ਾਰ ਸਾਲਾ ਰਾਜ ਹੈ ਜੋ ਪਰਮੇਸ਼ਰ ਨੇ ਤੇ ਉਹਦੀ ਕਲੀਸਿਆ ਨੇ, ਉਹਦੀ ਦੁਲਹਨ ਨੇ ਰਾਜ ਧਰਤੀ ਦੇ ਉੱਪਰ ਕਰਨਾ, ਐਸ ਧਰਤੀ ਦੇ ਉੱਪਰ ਜਿਹੜੀ ਧਰਤੀ ਉੱਤੇ ਮੈਂ ਤੇ ਤੁਸੀਂ ਅੱਜ ਰਹਿ ਰਹੇ ਹਾਂ। ਔਰ ਇਸ ਧਰਤੀ ਉੱਤੇ ਇਸ ਤੋਂ ਪਹਿਲਾਂ ਕਿ ਪਰਮੇਸ਼ਰ ਦਾ ਰਾਜ ਆਵੇ, ਇੱਥੇ ਫਲੱਡ ਆਉਣੇ ਨੇ, ਇੱਥੇ ਬੜੀਆਂ ਬੜੀਆਂ ਮਹਾਮਾਰੀਆਂ, ਬਿਮਾਰੀਆਂ ਆਉਣੀਆਂ ਨੇ, ਨਵੇਂ ਨਵੇਂ ਵਾਇਰਸ ਪੈਦਾ ਹੋਣੇ ਨੇ ਔਰ ਲੋਕਾਂ ਨੇ ਉਹਨਾਂ ਵਾਇਰਸਾਂ ਨਾਲ ਗ੍ਰਸਤ ਹੋ ਕੇ ਮਰਨਾ ਆ ਔਰ ਬੜੀਆਂ ਮੁਸੀਬਤਾਂ ਆਉਣੀਆਂ ਨੇ। ਦੇਸ਼ਾਂ ਦੀ ਜਿਹੜੀ ਜੀਡੀਪੀ ਉਹ ਡਾਊਨ ਹੋ ਜਾਏਗੀ, ਬੈਂਕ ਫੇਲ ਹੋ ਜਾਣਗੇ, ਕਰੰਸੀ ਫੇਲ ਹੋ ਜਾਏਗੀ। ਤੋ ਇਹ ਇੱਕ ਰਾਜਾ ਧਰਤੀ ਦੇ ਉੱਤੇ ਉੱਠੇਗਾ, ਜਿਸ ਤਰ੍ਹਾਂ ਕਿ ਅਸੀਂ ਦੇਖਦੇ ਨਬੂਕਦਨੱਸਰ ਰਾਜਾ ਵੀ ਉੱਠਿਆ ਤੇ ਉਹਨੇ ਰਾਜ ਕੀਤਾ, ਇਸੇ ਤਰ੍ਹਾਂ ਇੱਕ ਰਾਜਾ ਉੱਠੇਗਾ ਔਰ ਉਹ ਧਰਤੀ ਦੇ ਉੱਪਰ ਰਾਜ ਕਰੇਗਾ। ਉਹ ਵੈਟੀਕਨ ਤੋਂ ਆਏਗਾ, ਉਹ ਰੋਮ ਦੇ ਵਿੱਚੋਂ ਆਏਗਾ ਔਰ ਮੇਰੇ ਭੈਣ ਭਰਾਵੋ, ਉਹ ਰੋਮ ਦੇ ਵਿੱਚੋਂ, ਇਟਲੀ ਦੇ ਵਿੱਚੋਂ ਆਏਗਾ ਔਰ ਉਹ ਧਰਤੀ ਦੇ ਉੱਤੇ ਰਾਜ ਕਰੇਗਾ। ਔਰ ਉਹਦੇ ਰਾਜ ਵਿੱਚ ਧਰਤੀ ਉੱਤੇ ਸਾਢੇ ਤਿੰਨ ਸਾਲ ਦਾ ਕਸ਼ਟਕਾਲ ਬਾਈਬਲ ਨੇ ਕਿਹਾ ਹੋਏਗਾ। ਔਰ ਉਸ ਕਸ਼ਟਕਾਲ ਦੇ ਅੰਦਰ ਇਹ ਧਰਤੀ ਜਿਹੜੀ ਹੈ ਜਲ ਬਲ ਜਾਏਗੀ, ਪਵਿੱਤਰ ਬਾਈਬਲ ਦੇ ਵਿੱਚ ਪਤਰਸ ਨੇ ਕਿਹਾ। ਔਰ ਉਹ ਜਲ ਬਲ ਜਾਣ ਤੋਂ ਬਾਅਦ ਵਿੱਚ ਯਿਸੂ ਮਸੀਹ ਦਾ ਤੇ ਉਹਦੀ ਕਲੀਸਿਆ ਦਾ ਰਾਜ ਹੈ ਧਰਤੀ ਉੱਤੇ। ਹੁਣ ਤੁਸੀਂ ਕਹੋਗੇ ਜਦੋਂ ਅੱਗ ਡਿੱਗ ਰਹੀ ਹੈ ਧਰਤੀ ਉੱਤੇ, ਜਲ ਬਲ ਰਹੀ ਹੈ, ਜਦੋਂ ਪਰਮਾਣੂ ਬੰਬ ਚੱਲ ਰਹੇ ਨੇ, ਵਿਸ਼ਵ ਯੁੱਧ ਹੋ ਰਿਹਾ, ਮਹਾਮਾਰੀਆਂ ਚੱਲ ਰਹੀਆਂ, ਉਦੋਂ ਕਲੀਸਿਆ ਕਿੱਥੇ ਹੋਏਗੀ? ਮੇਰੇ ਭੈਣ ਭਰਾਵੋ, ਕਲੀਸਿਆ ਇਸ ਤੋਂ ਪਹਿਲਾਂ ਕਿ ਤੀਸਰਾ ਵਿਸ਼ਵ ਯੁੱਧ ਲੱਗੇ, ਪਰਮਾਣੂ ਬੰਬ ਚੱਲਣ, ਕਲੀਸਿਆ ਅਸਮਾਨ ਦੇ ਉੱਤੇ ਉਠਾਈ ਜਾਏਗੀ। ਇਸ ਯੁੱਧ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਜਿਹਨੂੰ ਅਸੀਂ ਵੇਖ ਰਹੇ ਹਾਂ ਕਿ ਇਸਰਾਏਲ ਤੋਂ ਸ਼ੁਰੂਆਤ ਹੋ ਚੁੱਕੀ ਹੈ। ਇਹਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਜਿਹੜੀ ਧਰਤੀ ਦੇ ਲੋਕ ਨੇ, ਦੇਸ਼ ਨੇ, ਉਹ ਦੋ ਹਿੱਸਿਆਂ 'ਚ ਵੰਡੇ ਜਾ ਰਹੇ ਆ। ਔਰ ਇਸ ਯੁੱਧ ਦਾ ਕਾਰਨ ਮੁੱਖ ਕੌਣ ਬਣੇਗਾ? ਇਸਰਾਏਲ, ਦੂਸਰਾ ਰਸ਼ੀਆ, ਉਧਰੋਂ ਅਮਰੀਕਾ। ਇਹਨਾਂ ਦੇ ਕਾਰਨ ਹੀ ਇਹ ਸਾਰਾ ਵਿਸ਼ਵ ਯੁੱਧ ਲੱਗਣਾ ਹੈ। ਪਰ ਇਸਰਾਏਲ ਦੇ ਅੰਦਰ ਜੋ ਕੁਛ ਇਸ ਟਾਈਮ ਹੋ ਰਿਹਾ ਹੈ ਮੇਰੇ ਭੈਣ ਭਰਾਵੋ, ਉਹ ਭਵਿੱਖਬਾਣੀਆਂ ਦੇ ਅਨੁਸਾਰ ਹੋ ਰਿਹਾ ਹੈ। ਗੈਰ ਕੌਮਾਂ ਦਾ ਸਮਾਂ ਸਮਾਪਤ ਹੋ ਰਿਹਾ, ਯਾਨੀ ਕਿ ਮੇਰਾ ਤੁਹਾਡਾ ਸਮਾਂ ਤੋਬਾ ਦਾ, ਪ੍ਰਚਾਰ ਦਾ ਸਮਾਪਤੀ ਤੇ ਹੈ। ਇਹ ਕਿਸੇ ਵੀ ਦਿਨ ਬੰਦ ਹੋ ਸਕਦਾ ਹੈ, ਪਰ ਪਰਮੇਸ਼ਰ ਅੱਜ ਵੀ ਆਪਣੀ ਕਲੀਸਿਆ ਦੇ ਉੱਤੇ ਰਾਜ ਕਰ ਰਿਹਾ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਸੋ ਪਰਮੇਸ਼ਰ ਆਤਮਾ ਹੈ, ਪਰਮੇਸ਼ਰ ਪਵਿੱਤਰ ਆਤਮਾ ਹੈ। ਉਸ ਨੇ ਆਪਣੀ ਕਲੀਸਿਆ ਉੱਤੇ ਈਦ ਪੰਤੀਕੁਸ ਦੇ ਦਿਨ ਆ ਕੇ ਰਾਜ ਕੀਤਾ। ਗੋਡ ਬਲੈਸ you. ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਵੇ। ਔਰ ਜਿਹੜਾ ਸਵਰਗ ਦਾ ਰਾਜ ਹੈ ਉਹ ਪ੍ਰਤੱਖ ਹੋ ਕੇ ਆਏਗਾ, ਉਹਨੂੰ ਸਾਰੀ ਦੁਨੀਆ ਵੇਖੇਗੀ। ਕੌਣ ਲੋਕ ਵੇਖਣਗੇ? ਜੋ ਧਰਤੀ ਦੇ ਉੱਤੇ ਰਹਿ ਗਏ ਹੋਣਗੇ, ਮਸੀਹ ਲੋਕ ਵੇਖਣਗੇ, ਕੁਝ ਹੋਰ ਲੋਕ ਵੀ ਰਹਿ ਗਏ ਹੋਣਗੇ, ਠੀਕ ਹੈ, ਉਹ ਵੀ ਵੇਖਣਗੇ। ਪਰ ਉਸ ਜਿਹੜਾ ਸਵਰਗ ਦਾ ਰਾਜ ਉਹਦਾ ਆਖਰੀ ਹਿੱਸਾ ਜਿਹੜਾ ਹੈ, ਜਦੋਂ ਹਜ਼ਾਰ ਸਾਲਾ ਰਾਜ ਪੂਰਾ ਹੋ ਜਾਏਗਾ, ਉਦੋਂ ਸਾਰੀ ਦੁਨੀਆ ਦੇ ਜਿੰਨੇ ਮੁਰਦੇ ਅੱਜ ਤੱਕ ਸੌਂ ਗਏ ਨੇ, ਉਹ ਸਭ ਜੀ ਉੱਠਣਗੇ ਤੇ ਉਹ ਸਾਰੇ ਉਹ ਨਿਆਂ ਦੇ ਸਿੰਘਾਸਨ ਦੇ ਅੱਗੇ ਖੜੇ ਹੋਣਗੇ ਔਰ ਉਹ ਨਿਆਂ ਹੁੰਦਾ ਆਪਣੀਆਂ ਅੱਖਾਂ ਦੇ ਨਾਲ ਵੇਖਣਗੇ। ਪਰ ਜਿਹੜਾ ਪਰਮੇਸ਼ਰ ਦਾ ਰਾਜ ਹੈ, ਜਿਹੜਾ ਕਿ ਪਵਿੱਤਰ ਆਤਮਾ ਕਲੀਸਿਆ ਦੇ ਉੱਤੇ ਰਾਜ ਕਰ ਰਿਹਾ ਹੈ, ਇਹ ਪੰਤੇਕੁਸਤ ਵਾਲੇ ਦਿਨ ਤੋਂ ਉਹਨੇ ਕਰਨਾ ਸ਼ੁਰੂ ਕੀਤਾ ਔਰ ਅੱਜ ਤੱਕ ਕਰਦਾ ਆ ਰਿਹਾ ਤੇ ਕਰਦਾ ਰਵੇਗਾ ਜਦ ਤੱਕ ਉਹਦੀ ਕਲੀਸਿਆ ਰੈਪਚਰ ਵਿੱਚ ਉਠਾਈ, ਅਸਮਾਨ ਤੇ ਉਠਾਈ ਨਹੀਂ ਜਾਂਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਵੇ ਔਰ ਖੁਦਾ ਸਾਰਿਆਂ ਤੇ ਕਿਰਪਾ ਕਰੇ, ਤੁਸੀਂ ਇਸ ਗੱਲ ਨੂੰ ਸਮਝ ਸਕੋ ਔਰ ਤੁਹਾਨੂੰ ਪ੍ਰਭੂ ਬਹੁਤ ਆਸ਼ੀਸ਼ ਬਰਕਤ ਦੇਵੇ ਸਭ ਨੂੰ। ਜੈ ਮਸੀਹ ਕੀ।